ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਧੱਕਾਸ਼ਾਹੀ ਨਹੀਂ ਚਲੇਗੀ।
ਮੈਂ ਕਿੱਥਾਂ ਸਾਰਾ ਕੁਝ ਆਪਣਾ ਵੇਰਵੇ ਦੱਸਾਂਗਾ ਤੁਹਾਨੂੰ ਇਹ ਕਿਸ ਤਰ੍ਹਾਂ ਇਹ ਕਰ ਰਹੇ ਨੇ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਪੰਜਾਬ ਰਹੇ, ਅਮਰ ਰਹੇ।
ਜੈ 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 ਭੀਮ, ਜੈ ਭੀਮ, ਜੈ ਭੀਮ। ਸਾਰੇ ਹੀ ਪ੍ਰੈਸ ਤੋਂ ਸਾਡੇ ਵੀਰ ਵਿਜੇਪਾਲ ਜੀ, ਸਾਗਰ ਜੀ, ਅਜੇ ਜੀ, ਇਹ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਅਸੀਂ ਜਿਹੜਾ ਹੈ ਇਹ ਮੋਰਚਾ ਲਾਇਆ ਸੀ, ਰਿਜ਼ਰਵੇਸ਼ਨ ਚੋਰ ਫੜੋ ਮੋਰਚਾ, ਜਿਸ ਦੀਆਂ ਮੰਗਾਂ ਨੂੰ ਲੈ ਕੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਕੋਠੀ ਦਾ ਘਿਰਾਓ ਕਰਨ ਜਾਣਾ ਸੀ। ਜਦ ਆ ਕੇ ਪ੍ਰਸ਼ਾਸਨ ਨੇ, ਜਦੋਂ ਅਸੀਂ ਇੱਥੇ ਆਏ, ਤੁਹਾਡੀ ਥੋੜੀ ਕਿ ਹੱਥਾਂ ਪੈਰਾਂ ਦੀਆਂ ਪੈ ਗਈਆਂ ਜਦੋਂ ਆਪਾਂ ਚੌਂਕ 'ਚ ਬੈਠੇ ਨੇ। ਪਹਿਲਾਂ ਅਸੀਂ ਅੱਧਾ ਘੰਟਾ ਉਡੀਕਿਆ ਪਰ ਨਾ ਆਇਆ। ਜੇਕਰ ਹੁਣ ਆ ਕੇ ਇੱਥੇ ਬੈਠੇ ਸਿਰਫ ਅਸੀਂ ਦਸ ਮਿੰਟ ਬੈਠੇ ਨੇ ਤਾਂ ਤਾਂ ਤੁਹਾਡਾ ਪ੍ਰੈਸ ਦਾ ਬਹੁਤ ਵੱਡਾ ਸਹਿਯੋਗ ਹੈ। ਸਾਡੀਆਂ ਇਹ ਮੰਗਾਂ ਸੀ, ਜਿਵੇਂ ਐਫ ਆਈ ਆਰ ਥਾਣਾ ਫੇਸ ਅੱਠ 'ਚ ਹੋਈ ਸੀ ਝੂਠੀ, ਉਹਨੂੰ ਕੈਂਸਲ ਕਰਨ ਵਾਸਤੇ ਸਵਾ ਮਹੀਨਾ, ਇੱਕ ਡੇਢ ਮਹੀਨਾ ਇੱਕ ਪੁਲਿਸ ਨੇ ਲਗਾਤਾ, ਜਦ ਕਿ ਨਾ ਹੋਈ। ਇਸੇ ਤਰ੍ਹਾਂ ਰਿਜ਼ਰਵੇਸ਼ਨ ਚੋਰ ਫੜੋ ਜਿਹੜੀ ਮੋਰਚੇ ਦੀਆਂ ਮੰਗਾਂ ਸੀ, ਤਾਂ ਭਗਵੰਤ ਮਾਨ ਜੀ ਨੇ ਇੱਕ ਐਲਾਨ ਕੀਤਾ ਸੀ ਵਿਧਾਨ ਸਭਾ 'ਚ, ਕੁਐਸਚਨ ਆ ਲੱਗਿਆ, ਵਿਧਾਨ ਸਭਾ 'ਚ ਐਲਾਨ ਹੋਇਆ ਸੀ ਵੀ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇਗੀ, ਪਰ ਉਹਦਾ ਕੋਈ ਅਮਲੀ ਜਾਮਾ ਨਹੀਂ ਪਹਿਨਾਇਆ, ਨਾ ਹੀ ਕੋਈ ਨੋਟੀਫਿਕੇਸ਼ਨ ਹੋਇਆ, ਨਾ ਹੀ ਕੋਈ ਡੇਢ ਮਹੀਨੇ ਦੇ ਅੰਦਰ ਫੜ ਕੇ ਦਿੱਤਾ ਤੇ ਨਾ ਹੀ ਉਹਦੇ ਖਿਲਾਫ ਪਰਚਾ ਹੋਇਆ। ਇਸੇ ਤਰ੍ਹਾਂ ਬੀਬੀ ਐਨ ਆਰ I Joginder Kaur Sandhu C, Bibi Sunita Sharma ਸੀ, ਆਪਣੇ ਆਪਣੇ ਪੁਲਿਸ ਦੇ ਪੀੜਤ ਤੇ ਸਰਕਾਰ ਦੀ ਅੰਨੀ ਬੋਲੀ ਸਰਕਾਰ ਦੇ ਅਣਗੌਲੇ ਲੋਕ ਅੱਜ ਇੱਥੇ ਇਕੱਠੇ ਹੋਏ ਸੀ, ਜਿਨ੍ਹਾਂ ਨੇ ਆਪਣੀ ਆਪਣੀ ਆਵਾਜ਼ ਨੂੰ ਬੁਲੰਦ ਕਰਦੇ ਹੋਏ ਸਾਰੇ ਸਹਿਯੋਗੀ ਸੱਜਣਾਂ ਨਾਲ, ਸਾਰਿਆਂ ਦੀ ਹਮਾਇਤ ਨਾਲ ਅਸੀਂ ਜਿਹੜੇ ਕੰਨ ਤੇ ਜਿਹੜੀ ਜੂੰ ਨਹੀਂ ਸਰਕਦੀ ਸੀ, ਉਹੀ ਸਰਕਾਰ ਆ ਕੇ ਤੁਹਾਡੇ ਕੋਲ ਬੈਠ ਗਈ। ਤੇ ਅਸੀਂ ਜਿਹੜੀ ਸਾਰੀ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਾਡੀਆਂ ਜਾਇਜ਼ ਮੰਗਾਂ ਜਿਹੜੀਆਂ ਹੱਕੀ ਜਿਹੜਾ ਜਲਦੀ ਤੋਂ ਜਲਦੀ ਮੰਗੀਆਂ ਜਾਣ। ਸਾਡੀ ਭਗਵੰਤ ਮਾਨ ਨਾਲ ਮੀਟਿੰਗ ਵਾਸਤੇ ਹੁਣ ਵਿਸ਼ਵਾਸ ਦਵਾ ਕੇ ਗਏ ਨੇ ਵੀ ਜਲਦੀ ਮੁੱਖ ਮੰਤਰੀ ਨਾਲ ਮੀਟਿੰਗ ਹੋਵੇਗੀ, ਉਹ ਤੋਂ ਬਾਅਦ ਸਾਡੀਆਂ ਜਿਹੜੀਆਂ ਮੰਗਾਂ ਬਰਕਰਾਰ, ਨਹੀਂ ਤਾਂ ਸਾਡਾ ਇਹੀ ਜਿਹੜਾ ਮਸਲਾ ਬਰਕਰਾਰ ਰਹੇਗਾ ਜੇਕਰ ਨਾ ਹੋਈ। ਤੇ ਸਾਰੇ ਹੀ ਸਹਿਯੋਗੀ ਸੱਜਣਾ ਦਾ ਤਹਿ ਦਿਲੋਂ ਧੰਨਵਾਦ। ਤੇ ਹੁਣ ਸਾਰੇ ਵੀਰਾਂ ਨੂੰ ਬੇਨਤੀ ਹੈ ਚਾਹ ਪਾਣੀ ਛਕ ਕੇ ਜਾਣਾ ਤੇ ਲੰਗਰ ਪਾਣੀ।
ਕੁੰਬੜਾ ਸਾਹਿਬ, ਤੁਸੀਂ ਇੱਥੇ ਅੱਜ ਧਰਨਾ ਤੇ ਗੱਲ ਇਹ ਹੈ ਕਿ ਜਦੋਂ ਤੁਸੀਂ ਪ੍ਰੋਟੈਸਟ ਕਰਦੇ ਹੋ, ਰੋਡ ਜਾਮ ਕਰਦੇ ਹੋ, ਤਾਂ ਇਹ ਸਰਕਾਰਾਂ ਦੇ ਨੁਮਾਇੰਦੇ ਜਾਗਦੇ ਨੇ, ਤਾਂ ਤੁਹਾਡੇ ਕੋਲ ਮੈਮੋਰੈਂਡਮ ਲੈਣ ਆਉਂਦੇ। ਤੁਸੀਂ ਘੰਟੇ ਤੋਂ ਇਹਨਾਂ ਨੂੰ ਵਾਰਨਿੰਗ ਦਿੰਦੇ ਰਹੇ, ਇਸ ਤੋਂ ਪਹਿਲਾਂ ਤੁਸੀਂ ਧਰਨੇ ਦੀ ਚੇਤਾਵਨੀ ਦਿੱਤੀ, ਪਰ ਸਰਕਾਰਾਂ ਕਿਉਂ ਨਹੀਂ ਜਾਗਦੀਆਂ, ਪ੍ਰਸ਼ਾਸਨ ਕਿਉਂ ਨਹੀਂ ਦੇਖਦਾ? ਕਿਆ ਲੋਕਾਂ ਨੂੰ ਮਜਬੂਰ ਕਰਨ ਤੇ ਜਾਂ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਤੇ ਹੀ ਸਰਕਾਰਾਂ ਜਾਗਦੀਆਂ ਨੇ?
ਜਿਹੜੀ ਮੈਨੂੰ ਇਹ ਲੱਗਦਾ ਵੀ ਜਿਹੜੀ ਸਾਡੀ ਪੰਜਾਬ ਦੀ ਇੰਟੈਲੀਜੈਂਸੀ ਹੈ, ਸੀਆਈਡੀ ਹੈ, ਉਹ ਸ਼ਾਇਦ ਸੁੱਤੀ ਪਈ ਹੋਵੇ। ਜੋ ਅਸੀਂ ਪੰਦਰਾਂ ਦਿਨ ਤੇ ਜਾਂ ਬਾਰਾਂ ਦਿਨ ਦਾ ਪਹਿਲਾਂ ਅਲਟੀਮੇਟਮ ਦਿੰਦੇ ਆ, ਪ੍ਰੈਸ ਰਾਹੀਂ ਦਿੰਦੇ ਨੇ, ਸ਼ਾਇਦ ਅਖਬਾਰਾਂ ਨਹੀਂ ਪੜ੍ਹਦੇ, ਸ਼ਾਇਦ ਇਹ ਟੀਵੀ ਚੈਨਲ ਨਹੀਂ ਦੇਖਦੇ, ਸ਼ਾਇਦ ਸ਼ਾਇਦ ਸੋਸ਼ਲ ਮੀਡੀਆ ਦਾ ਕੰਮ ਨਹੀਂ ਦੇਖਦਾ। ਇੱਥੇ ਦਾ ਏਡੀਸੀ, ਡੀਸੀ, ਐਸਐਸਪੀ ਦੀ ਡਿਊਟੀ ਬਣਦੀ ਹੈ ਵੀ ਸਾਡੇ ਜ਼ਿਲ੍ਹੇ 'ਚ ਇਹ ਜਿਹੜਾ ਕੰਮ ਹੋ ਰਿਹਾ ਤੇ ਉਹ ਪ੍ਰਸ਼ਾਸਨ ਜਿਹੜਾ ਸੁੱਤਾ ਪਿਆ, ਉਸ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਤੁਹਾਡੀ ਲੋੜ ਹੈ, ਇਹ ਪਬਲਿਕ ਦੀ ਲੋੜ ਹੈ, ਸਾਡੇ ਸਹਿਯੋਗੀਆਂ ਦੀ ਲੋੜ ਹੈ, ਤਾਂ ਜਾਗਦੀ ਹੈ ਜਦੋਂ ਇੱਥੇ ਬੈਠਦੇ ਨੇ। ਪਰ ਬਹੁਤ ਲੋਕ ਇਸ ਤਰ੍ਹਾਂ ਜਿਹੜੇ ਦਰ ਦਰ ਦੀਆਂ ਠੋਕਰਾਂ ਖਾ ਕੇ ਘਰੇ ਬੈਠ ਜਾਂਦੇ ਨੇ। ਬੰਦੇ ਵੀ ਇਕੱਠੇ ਕਰਨੇ ਕਿਹੜਾ, ਧਰਨਾ ਲਾਣਾ, ਸਰਕਾਰ ਦਾ ਪਿੱਟ ਸਿਆਪਾ ਕਰਨਾ ਕਿਹੜਾ ਸੌਖਾ। ਹਰ ਇੱਕ ਬੰਦੇ ਨੂੰ ਪਤਾ ਹੈ ਝੂਠਾ ਪਰਚਾ ਕਰਨ ਲੱਗੇ ਦੇਰ ਨਹੀਂ ਲਾਉਂਦੇ। ਅਸਲ ਪਰਚੇ ਨੂੰ ਬਹੁਤ ਔਖੀ ਤਫਤੀਸ਼ ਹੁੰਦੀ ਹੈ, ਛਾਣਬੀਣ ਹੁੰਦੀ ਹੈ, ਕੰਪਲੇਂਟਾਂ ਜਾਂਦੀਆਂ, ਸਾਲਾਂ ਪ੍ਰਤੀ ਲੰਘ ਜਾਂਦਾ ਉਹਨਾਂ।
ਹੁਣ ਤੁਹਾਡੇ ਤੇ ਪਰਚਾ ਜਿਹੜਾ ਦਰਜ ਕੀਤਾ ਗਿਆ ਸੀ, ਉਹ ਤੁਹਾਡਾ ਕਹਿਣਾ ਝੂਠਾ ਪਰਚਾ ਸੀਗਾ। ਤੁਹਾਨੂੰ ਆਸ਼ਵਾਸਨ ਵੀ ਦਿੱਤਾ ਗਿਆ, ਭਰੋਸਾ ਵੀ ਦਿੱਤਾ ਗਿਆ, ਪਰ ਹਜੇ ਤੱਕ ਉਹ ਪਰਚਾ ਖਾਰਿਜ ਨਹੀਂ ਹੋਇਆ। ਕੀ ਅੱਜ ਕੀ ਉਹਦੇ ਉਹਦੇ ਉਸ ਮੁੱਦੇ ਤੇ ਕੀ ਗੱਲਬਾਤ ਹੋਈ ਹੈ?
ਅੱਜ ਤੁਹਾਨੂੰ ਡਿਪਟੀ ਸਾਹਿਬ ਨੂੰ ਕਹਿਤਾ ਵੀ ਇਹ ਫੇਰ ਨਾ ਹੋਵੇ ਵੀ ਸਾਨੂੰ ਮਹੀਨੇ ਨੂੰ ਜਾਂ ਵੀਹ ਦਿਨ ਨੂੰ ਇਸੇ ਪਰਚੇ ਨੂੰ ਲੈ ਕੇ ਧਰਨਾ ਲਾਣਾ ਪਵੇ। ਹੁਣ ਤੁਸੀਂ ਸਵਾ ਮਹੀਨਾ ਲਗਾਤਾ, ਜੇਕਰ ਨਹੀਂ ਇਹ ਪੰਦਰਾਂ ਦੀ ਵੀਹ ਦਿਨ ਚ ਕਰਦੇ ਤਾਂ ਤੁਹਾਡੀ ਤੁਸੀਂ ਵੀ ਗਏ ਨਹੀਂ, ਇਹ ਪਬਲਿਕ ਵੀ, ਸਾਡੇ ਸਹਿਯੋਗੀ ਸੱਜਣ ਵੀ ਕਿਤੇ ਗਏ ਨਹੀਂ। ਅਸੀਂ ਫਿਰ ਇਹਦਿਆਂ ਚੀਕਾਂ ਮਰਾਵਾਂਗੇ ਤੇ ਜਿਹੜੇ ਲੋਕਾਂ ਨੂੰ ਲੋਕ ਸਭਾ ਹਲਕੇ ਦੀ ਚੋਣ ਲੜਾਂਗੇ, ਉੱਥੇ ਕੱਲ ਕੱਲੀ ਜਗ੍ਹਾ ਜਾ ਕੇ ਅਸੀਂ ਸਟੇਜਾਂ ਤੇ ਇਹਨਾਂ ਨੂੰ ਕਾਲੇ ਝੰਡੇ ਦਿਖਾ ਕੇ ਇਹਨਾਂ ਦਾ ਘਿਰਾਓ ਵੀ ਕਰਾਂਗੇ ਤੇ ਇਹਨਾਂ ਦਾ ਪਿੱਟ ਸਿਆਪਾ ਵੀ ਕਰਾਂਗੇ।
ਤੇ ਸਰ, ਸੀਐਮ ਦੇ ਓਐਸਡੀ ਆਏ ਅੱਜ, ਉਹਨਾਂ ਨੂੰ ਤੁਸੀਂ ਮੈਮੋਰੈਂਡਮ ਦੁਬਾਰਾ ਦਿੱਤਾ, ਕੀ ਉਹਨਾਂ ਨੇ ਕੀ ਭਰੋਸਾ ਦਿਵਾਇਆ, ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਕੀ ਕਹਿਣਾ ਚਾਹੋਗੇ ਇਸ ਚੀਜ਼ ਨੂੰ?
ਹੁਣ ਉਹਨਾਂ ਨੇ ਭਰੋਸਾ ਦਵਾਇਆ ਵੀ ਬਹੁਤ ਜਲਦੀ ਸਮੇਂ 'ਚ, ਹਲੇ ਟਾਈਮ ਫਿਕਸ ਨਹੀਂ ਹੈ, ਵੀ ਜਲਦੀ ਸਮੇਂ 'ਚ ਤੁਹਾਡੀ ਮੀਟਿੰਗ ਜਿਹੜੀ ਹੈ ਫਿਕਸ ਕਰਾਵਾਂਗੇ। ਉੱਥੇ ਅਸੀਂ ਸਾਡੇ ਜਾ ਕੇ ਦਸ ਗਿਆਰਾਂ ਆਗੂ ਹੈ, ਪੰਜ ਆਗੂ, ਸੱਤ ਆਗੂ ਜਿਹੜੇ ਮੇਨ ਨੇ, ਉਹ ਜਾ ਕੇ ਆਪਣੀਆਂ ਮੰਗਾਂ ਰੱਖਣਗੇ, ਤਾਂ ਅਗਲਾ ਪ੍ਰੋਗਰਾਮ ਜਿਹੜਾ ਉਹਨਾਂ ਦੀ ਮੀਟਿੰਗ ਤੋਂ ਬਾਅਦ ਹੀ ਤੁਹਾਨੂੰ ਦੱਸਿਆ ਜਾਵੇਗਾ।
Thank you sir, thank you.
ਪ੍ਰਸ਼ਾਸਨ ਦੀ ਸ਼ਾਇਦ ਅੱਖ ਖੁੱਲ ਗਈ, ਤੁਹਾਡੇ ਚੌਂਕ 'ਚ ਬੈਠਣ ਨਾਲ ਖੁੱਲੀ ਹੈ, ਪਰ ਲੇਕਿਨ ਸਾਢੇ ਬਾਰਾਂ ਵਜੇ ਦਾ ਟਾਈਮ ਦਿੱਤਾ ਸੀ ਜਦ ਨਹੀਂ ਅੱਖ ਖੁੱਲੀ। ਅੱਖ ਜਦੋਂ ਤੁਸੀਂ ਦਸ ਮਿੰਟ ਹਲੇ ਚੌਂਕ 'ਚ ਬੈਠੇ, ਪ੍ਰਸ਼ਾਸਨ ਜਾਗ ਪਿਆ। ਪ੍ਰਸ਼ਾਸਨ ਨੂੰ ਜਾਗ ਬਟੇ ਵਾਸਤੇ ਸਾਡਾ ਇਹੀ ਜਿਹੜਾ ਹੈ ਸਫਾਈ ਸੇਵਕਾਂ ਦਾ ਵੀ ਕਾਫੀ ਸਾਰਾ ਸਹਿਯੋਗ ਦਾ ਉਹਨਾਂ ਦਾ ਵੀ ਮੰਗਾਂ ਸੀ ਤੇ ਦੋ ਸੌ ਬੰਦਾ ਕੱਢਤਾ ਤੇ ਅੱਜ ਦੇ ਵਿਚਕਾਰ ਬਹੁਤ ਥੋੜੇ ਜਿਹੇ ਘੱਟ ਆਏ ਨੇ ਬੰਦੇ ਤੇ ਪ੍ਰਸ਼ਾਸਨ ਜਾਗ ਪਿਆ। ਤੁਹਾਡਾ ਦਸ ਮਿੰਟ ਬੈਠਣ ਦਾ ਇੱਥੇ ਜਿਹੜਾ ਹੈਗਾ ਉਹਦਾ ਫਾਇਦਾ ਹੋਇਆ ਤੇ ਆਨੰਦ ਮਾਣਿਆ। ਤੇ ਹੁਣ ਮੈਂ ਬੇਨਤੀ ਕਰਾਂਗਾ ਆਪਣੀ ਪਬਲਿਕ ਦੇ ਸਾਹਮਣੇ ਮੰਗ ਪੱਤਰ ਵੀ ਲੈਣਾ ਦਾ ਤੇ ਵਿਸ਼ਵਾਸ ਵੀ ਦਿਵਾਉਣਾ ਵੀ ਕੀ ਅਸੀਂ ਇਹਦੇ ਮੰਗ ਪੱਤਰ ਦਾ ਕੀਤਾ। ਆ ਜਾਓ ਜੀ।
ਸਤਿਕਾਰਯੋਗ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਓਐਸਡੀ ਸਾਹਿਬ ਆਏ ਨੇ। ਸਰ ਜੀ ਨੂੰ ਬੇਨਤੀ ਹੈ, ਡੀਐਸਪੀ ਸਾਹਿਬ ਨੂੰ ਵੀ ਆ ਜਾਓ ਜੀ ਜਰਾ, ਇੰਸਪੈਕਟਰ ਸਾਹਿਬ ਤੁਸੀਂ ਵੀ ਆਓ ਸਰ। ਸਰ, ਇਹ ਹੈ ਵੀ ਸਾਡਾ ਇਹ ਮਸਲਾ ਜਿਹੜਾ ਹੈ, ਸਾਹਮਣੇ ਮੋਰਚਾ ਲੱਗਿਆ ਪਿਆ ਹੈ ਔਰ ਇਹ ਮੋਰਚਾ ਇੱਕੀ ਦਸੰਬਰ ਦੋ ਹਜ਼ਾਰ ਤੇਈ ਤੋਂ ਜਾਰੀ ਹੈ। ਤੁਹਾਨੂੰ ਯਾਦ ਹੋਣਾ ਜੀ, ਜੂਨ ਮਹੀਨੇ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ ਉੱਥੇ ਬਾਬਾ ਨਾਨਕ ਗੁਰਦੁਆਰਾ ਸਾਹਿਬ ਦੇ ਕੋਲ ਵੀ ਸੀਐਮ ਸਾਹਿਬ ਨਾਲ ਮੀਟਿੰਗ ਕਰਾਵਾਂਗੇ ਤੇ ਸੀਐਮ ਸਾਹਿਬ ਨਾਲ ਹਾਲੇ ਤੱਕ ਮੀਟਿੰਗ ਨਹੀਂ ਫਿਕਸ ਹੋਈ। ਪਹਿਲੀ ਤੁਹਾਨੂੰ ਬੇਨਤੀ ਹੈ ਜੀ ਕਿ ਮੁੱਖ ਮੰਤਰੀ ਸਾਹਿਬ ਨਾਲ ਸਾਡੀ ਮੀਟਿੰਗ ਹੋਣੀ ਜ਼ਰੂਰੀ ਹੈ ਕਮੇਟੀ ਦੀ। ਦੂਸਰੀ ਹੈ ਕਿ ਜਦੋਂ ਦਾ ਅਸੀਂ ਮੋਰਚਾ ਲਾਇਆ, ਬੜਾ ਸ਼ਾਂਤਮਈ ਚੱਲ ਰਿਹਾ ਹੈ। ਅਸੀਂ ਇੱਥੇ ਇੱਕ ਪ੍ਰਦਰਸ਼ਨ ਕੀਤਾ, ਉਹ ਸਾਡੇ ਸਰਦਾਰ ਬਰਿੰਦਰ ਸਿੰਘ ਕੁੰਬੜਾ ਜੀ ਤੇ ਤੇ ਇਹਨਾਂ ਦੇ ਵਾਈਫ ਤੇ ਝੂਠੇ ਪਰਚੇ ਰ- ਅ, ਕੀਤੇ ਗਏ ਔਰ ਮਾਨਯੋਗ ਡੀਐਸਪੀ ਸਾਹਿਬ ਖੜੇ ਨੇ, ਇਹਨਾਂ ਨੇ ਮੰਗ ਪੱਤਰ ਲਿਆ ਸੀ, ਵਾਅਦਾ ਵੀ ਕੀਤਾ ਸੀ, ਪਰ ਉਹ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ। ਬਹੁਤ ਸਾਰੇ ਬੰਦੇ ਇੱਥੇ ਪੀੜਤ ਬੈਠੇ ਨੇ, ਫੇਕ ਐਸਸੀ ਸਰਟੀਫਿਕੇਟ ਨੇ, ਨਰੇਗਾ ਦੀਆਂ ਸਮੱਸਿਆਵਾਂ ਨੇ, ਲਾਅ ਅਫਸਰਾਂ ਦੀ ਗਿਣਤੀ ਪੂਰੀ ਨਹੀਂ ਹੋਈ, ਐਸਸੀਬੀਸੀ ਨੂੰ ਪ੍ਰੋਮਿਸ ਕੀਤੇ ਨੇ ਸਰਕਾਰ ਨੇ, ਪੂਰੇ ਨਹੀਂ ਕੀਤੇ, ਸ਼ੌਚਾਲਿਆ ਕਰਮਚਾਰੀ ਕੱਢਤੇ ਜੀ ਮੋਹਾਲੀ ਚੋਂ, ਸਫਾਈ ਕਰਮਚਾਰੀ ਕੱਢਤੇ। ਜਿਹੜੇ ਸਫਾਈ ਕਰਮਚਾਰੀ ਵਿਚਾਰੇ ਪੰਦਰਾਂ ਹਜ਼ਾਰ, ਬਾਰਾਂ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ ਦੀ ਨੌਕਰੀ ਕਰਦੇ ਆ, ਉਹਨਾਂ ਨੂੰ ਉਹਦਾ ਚੁੱਲ੍ਹਾ ਠੰਡਾ ਕਰਤਾ। ਇਹ ਹੁਣ ਜਦੋਂ ਸਵੇਰੇ ਉੱਠਦੇ ਆ, ਪਹਿਲਾਂ ਮੁੱਖ ਮੰਤਰੀ ਸਾਹਿਬ ਬਾਰੇ ਮਾੜਾ ਮੋਟਾ ਸੋਚਦੇ ਆ ਵੀ ਯਾਰ ਕਿੱਦਾਂ ਦਾ ਮੁੱਖ ਮੰਤਰੀ ਜਿਹਨੇ ਸਾਡਾ ਚੁੱਲ੍ਹਾ ਠੰਡਾ ਕਰਤਾ। ਸੋ ਇਸ ਕਰਕੇ ਸਾਹਿਬ ਬਹਾਦਰ ਤੁਸੀਂ ਆਏ ਹੋ, ਸਾਡੇ ਲਈ ਬੜੇ ਸਤਿਕਾਰਯੋਗ ਹੋ, ਪਰ ਅਸੀਂ ਮੰਗ ਪੱਤਰ ਤੁਹਾਨੂੰ ਦੇ ਦਿੰਦੇ ਆ, ਅਸਰ ਕੋਈ ਨਹੀਂ ਹੁੰਦਾ। ਮੁੱਖ ਮੰਤਰੀ ਸਾਹਿਬ ਜਦ ਤੱਕ ਸਾਡੇ ਨਾਲ ਮੀਟਿੰਗ ਨਹੀਂ ਕਰਦੇ, ਤਦ ਤੱਕ ਉਹਨਾਂ ਦੇ ਕੋਲ ਸਾਡੀ ਗੱਲ ਜਾਣੀ ਨਹੀਂ ਹੈਗੀ ਜੀ। ਤੁਸੀਂ ਬਹੁਤ ਪਿਆਰੇ ਸੱਜਣ ਹੋ, ਸਾਨੂੰ ਉਮੀਦ ਹੈ ਕਿ ਸਾਡੀ ਜਿਹੜੀ ਇਸ ਮੰਗ ਪੱਤਰ ਦੇ ਰਾਹੀਂ ਗੱਲ ਹੈ, ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਕੋਲ ਜਾਣੀ ਚਾਹੀਦੀ ਹੈ। ਸਾਡੀ ਕਮੇਟੀ ਮੁਲਾਕਾਤ ਕਰਨ ਲਈ ਤਿਆਰ ਹੈ। ਸੋ ਮੈਂ ਅੰਤ ਦੇ ਵਿੱਚ ਅਹ, ਇਹ ਬੇਨਤੀ ਕਰਾਂਗਾ ਤੁਹਾਨੂੰ ਕਿ ਇਹ ਮੰਗ ਪੱਤਰ ਡਸਟਬਿਨ 'ਚ ਨਾ ਪੈ ਜਾਏ ਜੀ, ਕਿਤੇ ਇਹਦਾ ਕੋਈ ਅਸਰ ਹੋਵੇ। ਹਾਂਜੀ ਕੁੰਬੜਾ ਸਾਹਿਬ।
ਤੇ ਮੈਂ ਬੇਨਤੀ ਕਰਦਾ ਹਾਂ, ਜਿਵੇਂ ਅਸੀਂ ਸਾਡਾ ਮੰਗ ਪੱਤਰ ਬਾਰੇ ਦੱਸੇ ਦਿੱਤਾ ਰੇਸ਼ਮ ਜੀ ਨੇ, ਤੇ ਸਾਡੇ ਕੋਲੇ ਡੀਪੀ ਸਾਹਿਬ ਦੇ ਉੱਧਰ ਸਾਹਮਣੇ ਧਿਆਨ ਚ ਲਿਆਈਆਂ ਸੀ ਗੱਲਾਂ, ਪਰ ਉਹਦੇ ਕੋਈ ਬਹੁਤੀ ਮਤਲਬ ਕਿ ਕੋਈ ਗੌਰ ਨਹੀਂ ਹੋਈ। ਤੇ ਇਸੇ ਤਰ੍ਹਾਂ ਆਹ ਸੁਨੀਤਾ ਸ਼ਰਮਾ ਜੀ ਪਿਛਲੇ ਗਿਆਰਾਂ ਸਾਲ ਤੋਂ ਆਪਣੇ ਘਰ ਵਾਲੇ ਨੂੰ ਲੱਭਦੀ ਫਿਰਦੀ ਹੈ। ਅੱਠ ਪੇਜ ਦੀ ਪੁਲਿਸ ਚਲਾਨ ਨਹੀਂ ਪੇਸ਼ ਕਰਦੀ ਤਿੰਨ ਵਿਅਕਤੀਆਂ ਦਾ। ਹਲੇ ਇੱਕ ਵਿਅਕਤੀ ਦਾ ਚਲਾਨ ਪੇਸ਼ ਕਰਿਆ, ਗਿਆਰਾਂ ਮਹੀਨੇ ਹੋ ਗਏ, ਦਰ ਦਰ ਦੀਆਂ ਠੋਕਰਾਂ ਖਾ ਰਹੀ, ਨਾ ਬੰਦਾ ਜਿਉਂਦਾ ਤੇ ਨਾ ਮਰਿਆ ਹੋਇਆ ਮਿਲਦਾ। ਜਿਹੜੇ ਦੋਸ਼ੀ ਨੇ ਉਹ ਨਜ਼ਾਰੇ ਲੈ ਰਹੇ ਨੇ ਘਰੇ ਬੈਠੇ। ਜਿਹੜੀ ਚੌਂਤੀ ਲੱਖ ਰੁਪਏ ਦੀ ਪ੍ਰਾਪਰਟੀ ਦੀ ਵੇਚ ਕੇ ਇਹਦਾ ਮੈਂਟਲੀ ਅਪਸੈਟ ਬੱਚਾ ਹੈਗਾ, ਇਹ ਦਰ ਦਰ ਦੀਆਂ ਠੋਕਰਾਂ ਖਾ ਰਹੀਆਂ, ਤਾਂ ਮੈਂ ਕਿਰਾਏ ਜੋ ਵਾਸਤੇ ਵੀ ਪੈਸਾ ਇਹਨੂੰ ਦੇ ਕੇ ਭੇਜਦਾ। ਐਸੇ ਤਰ੍ਹਾਂ ਬੀਬੀ ਜੋਗਿੰਦਰ ਕੌਰ ਸੰਧੂ ਜੀ ਪਿਛਲੇ ਵੀਹ ਸਾਲਾਂ ਤੋਂ ਲੁਧਿਆਣੇ ਤੋਂ ਆਈ ਹੈ ਐਨ ਆਰ I, ਜਿਹਦੀ ਕੋਠਿਆਂ ਤੇ ਕਬਜ਼ਾ ਹੋਇਆ। ਇੱਕ ਪੁਲਿਸ ਇੰਸਪੈਕਟਰ ਨੇ ਕਿਵੇਂ ਦਾ ਬੀਬੀ ਦੇ ਗਹਿਣੇ ਉਤਾਰੇ, ਕਿਵੇਂ ਕੋਠੀਆਂ ਤੇ ਕਬਜ਼ਾ ਕਰਿਆ, ਉਹਦੀਆਂ ਸਾਰਾ ਰਿਕਾਰਡ ਬੀਬੀ ਦਾ ਵੀਹ ਸਾਲ ਦਾ ਇਹਦੇ ਕੋਲ ਹੈ। ਇਹ ਫਰਾਂਸ 'ਚ ਬੀਬੀ ਸੈਟਲ ਸੀ, ਅੱਸੀ ਸਾਲ ਦੀ ਉਮਰ ਹੋ ਗਈ, ਫਰਾਂਸ ਤੋਂ ਆ ਕੇ ਇੱਥੇ ਟੱਕਰਾਂ ਖਾ ਰਹੀ ਹੈ। ਇਹ ਬਹੁਤ ਵਾਰੀ ਮੁੱਖ ਮੰਤਰੀ ਦੀ ਕੋਠੀ ਤੇ ਜਾਏ, ਕਦੇ ਸਰਕਾਰ ਕਾਂਗਰਸ ਦੀ ਆ ਜਾਂਦੀ ਹੈ, ਅਕਾਲੀ ਦਲ ਦੀ ਆ ਜਾਂਦੀ ਹੈ, ਆਪ ਦੀ ਆ ਜਾਂਦੀ ਹੈ, ਪਰ ਲੇਕਿਨ ਇਹ ਚੋਰ ਬਦਲਣੋਂ ਨਹੀਂ ਹਟੇ। ਪਰ ਇਹ ਜਿਹੜੇ ਪੀੜਤ ਲੋਕ ਨੇ, ਇਹ ਪੀੜਤ ਲੋਕ ਇੱਥੇ ਹੀ ਘੁੰਮ ਰਹੇ ਨੇ ਤੇ ਬਹੁਤ ਸਾਰੀਆਂ ਉਦਾਹਰਨਾਂ ਸਾਡੇ ਕੋਲੇ, ਕਿਹੜੀ ਕਿਹੜੀ ਦੀ ਗੱਲ ਕਰੀਏ। ਆ ਸਾਡਾ ਮੰਗ ਪੱਤਰ ਹੈ ਤੇ ਇਹਨਾਂ ਬੀਬੀਆਂ ਨੂੰ ਇਨਸਾਫ ਦਵਾਇਆ ਜਾਵੇ। ਇਹ ਮੰਗ ਪੱਤਰ ਜੋ ਸਾਡੀਆਂ ਮੰਗਾਂ ਲਿਖੀਆਂ ਨੇ, ਇਹ ਮੰਗ ਪੱਤਰੀਆਂ ਸਾਡੀਆਂ ਤੇ ਜਿਹੜੀ ਸਾਡੇ ਤੇ ਐਫ ਆਈ ਆਰ ਦਰਜ ਕਰੀ ਹੈ ਡਿਪਟੀ ਸਾਹਿਬ, ਉਹ ਪੰਜ ਦਿਨ ਨੂੰ, ਦਸ ਦਿਨ ਨੂੰ, ਇੱਕ ਮਹੀਨਾ ਹੋ ਗਿਆ, ਸਵਾ ਮਹੀਨਾ, ਉਹ ਪੰਜ ਸੱਤ ਦਿਨ ਵਾਅਦਾ ਕਰਕੇ ਜਾਓ, ਲੋਕਾਂ ਸਾਹਮਣੇ ਕਹਿ ਕੇ ਜਾਓ, ਸਾਨੂੰ ਫਿਰ ਮਹੀਨੇ ਬਾਅਦ ਫਿਰ ਇੱਥੇ ਧਰਨਾ ਲਾਣਾ ਪਵੇ। ਹੁਣ ਲੋਕਾਂ ਨਾਲ ਵਾਅਦਾ ਪੱਕਾ ਕਰਕੇ ਜਾਇਓ ਤਾਂ ਕਿ ਕੱਲ ਨੂੰ ਆਪਾਂ ਨੇ ਫਿਰ ਮਿਲਣਾ, ਹਰ ਇੱਕ ਜਗ੍ਹਾ ਮਿਲਣਾ, ਹਰ ਇੱਕ ਦਫ਼ਤਰ 'ਚ ਮਿਲਣਾ। ਤੇ ਮੈਂ ਬੇਨਤੀ ਕਰਾਂਗਾ ਅਫਸਰ ਸਾਹਿਬਾਨਾਂ ਨੂੰ ਸਾਡੇ ਜਿਹੜਾ ਵਿਸ਼ਵਾਸ ਤੋਂ ਸਾਡੇ ਮੰਗ ਪੱਤਰ ਦੇ ਤੇ ਆਪਣੇ ਦੋ ਸ਼ਬਦ ਕਹਿਣ। ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ। ਮੈਂ ਮੁੱਖ ਮੰਤਰੀ ਫੀਲਡ ਅਫਸਰ ਤੁਹਾਡਾ ਇੱਥੇ ਮੰਗ ਪੱਤਰ ਲੈਣ ਆਇਆ। ਜੋ ਤੁਸੀਂ ਮੰਗਾਂ ਇੱਥੇ ਉਠਾਈਆਂ ਨੇ, ਉਹ ਮੈਂ ਸਰਕਾਰ ਦੇ ਨਾਲ, ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਾਲ ਜ਼ਰੂਰ ਉਹਨਾਂ ਦੇ ਧਿਆਨ 'ਚ ਲੈ ਕੇ ਆਉਣ- ਆਉਣੀਆਂ ਨੇ ਤੇ ਜਿਹੜੀਆਂ ਜੋ ਅ, ਤੁਹਾਡੀਆਂ ਪ੍ਰੋਬਲਮ ਪੁਲਿਸ ਵਿਭਾਗ ਦੇ ਨਾਲ ਸੰਬੰਧਿਤ ਨੇ, ਉਹ ਕੋਲ ਖੜੇ ਨੇ। ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦੀਆਂ ਜਿਹੜੀਆਂ ਅ, ਮੰਗਾਂ ਨੇ ਜਾਂ ਜਿਹੜੀਆਂ ਪ੍ਰੋਬਲਮਸ ਹੈਗੀਆਂ ਨੇ, ਉਹਦੇ ਤੇ ਤੁਰੰਤ ਉਹਦੇ ਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ। Thank you. ਠੀਕ ਹੈ। ਜਿਹੜਾ ਤੁਹਾਡਾ ਮੰਗ ਪੱਤਰ ਦੇ ਉੱਤੇ ਅ, ਤੁਹਾਡੀ ਮੰਗ ਆਈ ਹੈ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਫਿਕਸ ਕਰਨ ਵਾਸਤੇ, ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦਾ ਜਲਦੀ ਇਹ ਤੁਹਾਡੀ ਜਿਹੜੀ ਅ, ਮੰਗ ਹੈਗੀ ਹੈ, ਉਹ ਸੀਐਮ ਸਾਹਿਬ ਤੋਂ ਉਹ ਕੰਪਲੀਟ ਕਰਵਾਈ ਜਾਵੇਗੀ।
ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਅਫੀਸਰ ਸਾਹਿਬਾਨ ਨੇ, ਇਹਨਾਂ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ ਹੈ। ਸਾਰੇ ਸਾਥੀ ਪਿੱਛੇ ਆ ਜਾਓ ਜੀ, ਜਿਹੜੇ ਆ ਸਕਦੇ ਨੇ ਪਿੱਛੇ ਆ ਜਾਓ, ਖੁੱਲਾ ਹੋ ਜਾਓ, ਮੋਰਚਾ ਖੁੱਲਾ ਕਰ ਲਓ। ਤੇ ਮੈਂ ਮਾਨਯੋਗ ਅਫਸਰ ਸਾਹਿਬਾਨ ਨੂੰ ਬੇਨਤੀ ਕਰਾਂਗਾ ਕਿ ਸਰ, ਅਸੀਂ ਤੁਹਾਡਾ ਇੰਤਜ਼ਾਰ ਕਰ ਰਹੇ ਸੀ, ਸਾਨੂੰ ਮਜਬੂਰੀ ਬਸ ਫਿਰ ਉਰੇ ਆਉਣਾ ਪਿਆ ਤੇ ਤੁਹਾਨੂੰ ਬੇਨਤੀ ਹੈ ਕਿ ਸਾਡੇ ਮੋਰਚੇ ਤੇ ਇੱਕ ਵਾਰੀ ਤੁਸੀਂ ਦੇਖੋ ਕਿ ਅਸੀਂ ਕਿਸ ਢੰਗ ਦੇ ਨਾਲ ਸਾਰੀਆਂ ਠੰਡਾਂ ਇੱਥੇ ਕੱਟੀਆਂ। ਥੋੜੇ ਪਿੱਛੇ ਹੋ ਜਾਓ, ਖੁੱਲਾ ਕਰ ਲਓ ਜੀ। ਲਖਵਾਲ ਜੀ, ਹੋਰ ਪਿੱਛੇ ਹੋ ਜਾਓ। ਤੋ ਇਸ ਕਰਕੇ ਇਹ ਮੋਰਚਾ ਜਿਹੜਾ ਹੈਗਾ ਹੱਕ ਸੱਚ ਦੀ ਲੜਾਈ ਵਾਸਤੇ ਲੱਗਿਆ ਔਰ ਸਾਡੀਆਂ ਜਿਹੜੀਆਂ ਮੰਗਾਂ ਨੇ ਮੁੱਖ ਮੰਤਰੀ ਸਾਹਿਬ ਦੇ ਨਾਲ ਟੇਬਲ ਟਾਕ ਦੇ ਵਿੱਚ ਹੀ ਹੱਲ ਹੋ ਸਕਦੀਆਂ ਨੇ, ਥੱਲੜੇ ਲੈਵਲ ਤੇ ਇਹਦਾ ਕੋਈ ਅਸਰ ਨਹੀਂ ਪੈਣਾ। ਸੋ ਡੀਐਸਪੀ ਸਾਹਿਬ, ਤੁਸੀਂ ਵੀ ਜਰਾ ਧਿਆਨ ਦਿਓ ਜੀ, ਜਿਹੜੀ ਫੇਕ ਐਫ ਆਈ ਆਰ ਹੈ ਜਾਂ ਹੋਰ ਬਦਲਾਖੋਰੀ ਦੇ ਤਰੀਕਿਆਂ ਦੇ ਨਾਲ ਅਤਿਆਚਾਰ ਹੋਏ ਨੇ, ਉਹਨਾਂ ਦਾ ਸਾਨੂੰ ਜਸਟਿਸ ਮਿਲ ਜਾਏ। ਆਪਾਂ ਤੁਸੀਂ ਸਾਡਾ ਪ੍ਰੋਮਿਸ ਵੀ ਕੀਤਾ ਸੀ, ਅਸੀਂ ਉਹ ਫਿਰ ਵੀ ਇੰਤਜ਼ਾਰ ਕਰ ਰਹੇ ਹਾਂ ਜੀ। ਡਨ ਹੈ ਜੀ, ਤੁਸੀਂ ਕਹਿ ਤਾ, ਧੰਨਵਾਦ ਤੁਹਾਡਾ ਡੀਐਸਪੀ ਸਾਹਿਬ। ਤੇ ਮੇਰੀ ਬੇਨਤੀ ਹੈ ਸਰ ਕਿ ਤੁਸੀਂ ਇੱਕ ਚਾਹ ਦਾ ਪਿਆਲਾ ਜ਼ਰੂਰ ਮੋਰਚੇ ਲੈ ਕੇ ਜਾਓ, ਉਹਦੇ ਨਾਲ ਸਾਡਾ ਜਿਹੜਾ ਥੋੜਾ ਜਿਹਾ ਜ਼ਰੂਰੀ ਹੈ।